ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਵੀਰੇ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਆਏ ਹੋਏ ਸੀਗੇ ਮੋਹਾਲੀ ਤੇ ਆਪਾਂ ਜਾਈ ਜਾਂਦੇ ਆਪਣੇ ਯਾਰ ਬੂਰੇ ਕੋਲ ਤੇ ਜਾ ਕੇ ਉਹਦੇ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਤੁਹਾਨੂੰ ਸਾਰਿਆਂ ਨੂੰ ਕਰਵਾਉਂਦੇ ਆ ਉਹਦੇ ਜਾਨਵਰਾਂ ਦਾ ਸ਼ੌਂਕ। ਤੇ ਆਜੋ ਫਿਰ ਆਪਾਂ ਮਿਲਦੇ ਆਂ ਸਿੱਧਾ ਜਾ ਕੇ ਬੂਰੇ ਨੂੰ ਤੇ ਕਰਦੇ ਆਂ ਉਹਦੇ ਘਰ ਬੈਠ ਕੇ ਗੱਲਾਂ ਬਾਤਾਂ। ਆਜੋ ਫਿਰ ਚੱਲੀਏ। ਬਾਈ ਆਪਾਂ ਪਹੁੰਚ ਗਏ ਸੀਗੇ ਬੂਰੇ ਹੋਰਾਂ ਦੇ ਘਰੇ ਤੇ ਆਪਾਂ ਮਿਲਦੇ ਆਂ ਜਾ ਕੇ ਬੂਰੇ ਹੋਰਾਂ ਨੂੰ। ਬੂਰਾ ਖੜਾ ਸੀ ਉੱਧਰ, ਇੱਧਰ ਖੜਾ ਗੋਪੀ ਤੇ ਨਾਲ ਖੜਾ ਆਕਾਸ਼। ਪਹਿਲਾਂ ਮਿਲਦੇ ਆਂ ਜਾ ਕੇ ਇਹਨਾਂ ਨੂੰ। ਹੋਰ ਬੂਰੇ ਕੀ ਹਾਲ ਚਾਲ ਨੇ? ਤੇ ਆਪਾਂ ਕਰਦੇ ਆਂ ਬਾਕੀ ਦੀ ਵੀਡੀਓ ਸ਼ੁਰੂ। ਪਹਿਲਾਂ ਚੱਲਦੇ ਆਂਗੇ ਇਹਨਾਂ ਦੇ ਕੋਠੇ ਤੇ ਖੁੱਡੇ ਪਾਏ ਹੋਏ ਨੇ ਬਈ, ਪਹਿਲਾਂ ਦਿਖਾਵਾਂਗੇ ਤੁਹਾਨੂੰ ਉਹ ਜਿਹੜੇ ਬੱਚੇ ਬੁੱਚੇ ਦੋ ਹਜ਼ਾਰ ਛੱਬੀ ਦੇ ਕਢਾਏ ਹੋਏ ਨੇ, ਪਹਿਲਾਂ ਮਿਲਾਵਾਂਗੇ ਉਹ ਤੇ ਵੱਡੀਆਂ ਜੋੜੀਆਂ ਦਿਖਾਵਾਂਗੇ ਫੇਰ। ਤੇ ਕੁਛ ਕਬੂਤਰ ਬੂਰੇ ਦੇ ਬਾਜ਼ੀਆਂ ਜਿੱਤੇ ਹੋਏ ਨੇ ਵੀਰੇ ਤੇ ਉਹਨਾਂ ਦਾ ਵੀ ਸ਼ੌਂਕ ਕਰਵਾਉਂਦੇ ਆ ਤੁਹਾਨੂੰ। ਤੇ ਆਜੋ ਚੱਲੀਏ ਫਿਰ ਆਪਾਂ ਉੱਤੇ, ਉਧਰ ਹਰਜੋਤ ਉੱਤੇ ਵਗ ਗਿਆ, ਜਾ ਕੇ ਉਹਨੂੰ ਮਿਲਵਾਉਣੇ ਆ ਤੁਹਾਨੂੰ ਤੇ ਬਾਕੀ ਚੱਲਦੇ ਆਂਗੇ ਆਪਾਂ ਉੱਤੇ। ਆਜੋ। ਆ ਗਏ ਸੀਗੇ ਉੱਤੇ ਤੇ ਇੱਧਰ ਨੇ ਬੂਰੇ ਦੇ ਖੁੱਡੇ ਬਾਈ, ਤਿੰਨ ਖੁੱਡੇ ਪਾਏ ਹੋਏ ਨੇ ਉੱਤੇ ਬੱਚਿਆਂ ਵਾਸਤੇ ਤੇ ਇੱਧਰ ਲੱਗੀਆਂ ਹੋਈਆਂ ਨੇ ਛਤਰੀਆਂ ਬਾਈ ਦੀਆਂ ਤੇ ਕਰੋ ਚੈੱਕ। ਤੇ ਬਾਕੀ ਮਿਲਵਾਉਣੇ ਆ ਤੁਹਾਨੂੰ ਅੰਦਰ ਜਾ ਕੇ। ਉਧਰ ਸਾਹਮਣੇ ਬੂਰੇ ਹੋਏ ਖੁੱਡਿਆਂ 'ਚ ਖੜੇ ਨੇਗੇ, ਬਾਕੀ ਸਾਹਮਣੇ ਹਰਜੋਤ ਆ, ਹਰਜੋਤ ਨੂੰ ਜਾ ਕੇ ਮਿਲਵਾਉਣੇ ਆਂਗੇ ਤੇ ਕਰਦੇ ਆ ਇਹਨਾਂ ਦੇ ਨਾਲ ਗੱਲਾਂ ਬਾਤਾਂ। ਬਾਕੀ ਤੁਹਾਨੂੰ ਇਹਨਾਂ ਦੇ ਕਬੂਤਰ ਦਿਖਾਵਾਂਗੇ ਆਪਾਂ ਜਿਹੜੇ ਦੋ ਹਜ਼ਾਰ ਛੱਬੀ ਦੇ ਬੱਚੇ ਨੇ ਉਹ ਵੀ ਦਿਖਾਉਣੇ ਆ, ਬਾਕੀ ਬਾਜ਼ੀਆਂ ਜਿੱਤੇ ਹੋਏ ਵੀ ਦਿਖਾਉਣੇ ਆ। ਹਰਜੋਤ ਕੀ ਹਾਲ ਚਾਲ ਨੇ?
ਵਧੀਆ ਵੀਰੇ।
ਇਹ ਬਈ ਹਰਜੋਤ ਆ, ਬੂਰੇ ਦਾ ਛੋਟਾ ਭਾਈ ਆ ਤੇ ਬਾਕੀ ਕਰਵਾਉਣਾ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਆ ਜੋ। ਕੀ ਆਪਾਂ ਕਰਦੇ ਆਂ ਬਾਈ ਪਹਿਲੇ ਖੁੱਡੇ ਤੋਂ ਸਟਾਰਟਿੰਗ ਤੇ ਇੱਧਰ ਬੂਰੇ ਦੇ ਜਿਹੜੇ ਬੱਚੇ ਗਿੱਜ ਗਏ, ਮਤਲਬ ਘਰੇ ਆਉਣ ਲੱਗ ਗਏ ਬਾਈ, ਦਸ ਦਸ ਦਿਨ ਹੋ ਗਏ ਡਾਈਆਂ ਲੈਂਦਿਆਂ ਨੂੰ, ਉਹ ਬੱਚੇ ਨੇਗੇ। ਬਾਕੀ ਤੁਹਾਨੂੰ ਕਰਵਾਉਂਦੇ ਆ ਸ਼ੌਂਕ ਇਹਨਾਂ ਦਾ ਤੇ ਕਰੋ ਚੈੱਕ ਕਬੂਤਰ ਆਹ ਬੈਠੇ ਨੇ ਬਾਈ, ਪੱਠੇ ਨੇਗੇ ਸਾਰੇ ਦੋ ਹਜ਼ਾਰ ਛੱਬੀ ਦੇ। ਤੇ ਬਾਕੀ ਸਾਫ ਸਫਾਈ ਬਾਈ ਦੀ ਬਹੁਤ ਵਧੀਆ ਹੈਗੀ ਖੁੱਡਿਆਂ ਦੀ, ਪੂਰੇ ਸਾਫ ਨੇਗੇ ਖੁੱਡੇ। ਤੇ ਬਾਕੀ ਆ ਪੱਠੇ ਬਾਈ ਵੱਡੇ ਹੋ ਰਹੇ ਨੇ, ਆਪਣੇ ਬੱਚਿਆਂ ਤੋਂ ਤਾਂ ਕਾਫੀ ਜ਼ਿਆਦਾ ਵੱਡੇ ਨੇ। ਬਾਕੀ ਆ ਇੱਧਰ ਨੀਲੀ ਬੈਠੀ ਹੈਗੀ ਇੱਕ ਕਬੂਤਰਾ ਕਬੂਤਰੀ ਹਜੇ ਪਤਾ ਨਹੀਂ। ਤੇ ਬਾਕੀ ਕਰੋ ਚੈੱਕ ਤੇ ਆਪਾਂ ਚੱਲਦੇ ਆਂ ਦੂਸਰੇ ਖੁੱਡੇ 'ਚ ਕਰਵਾਉਣੇ ਆ ਤੁਹਾਨੂੰ ਉੱਧਰ ਜਾਨਵਰਾਂ ਦੇ ਸ਼ੌਂਕ। ਆਜੋ ਫਿਰ ਚੱਲੀਏ ਅੱਗੇ। ਤਾਂ ਬੂਰੇ ਦਾ ਦੂਸਰਾ ਖੁੱਡਾ ਵੀਰੇ, ਇੱਧਰ ਵੀ ਬੱਚੇ ਗਿੱਜੇ ਹੋਏ ਨੇਗੇ ਜਿਹੜੇ ਛੇ ਛੇ ਸੱਤ ਸੱਤ ਘੰਟੇ ਉੱਡਣ ਲੱਗ ਗਏ ਮਤਲਬ, ਤੇ ਉਹਨਾਂ ਦਾ ਕਰਵਾਉਣੇ ਆ ਤੁਹਾਨੂੰ ਸ਼ੌਂਕ ਤੇ ਕਰੋ ਚੈੱਕ। ਇੱਧਰ ਵੀ ਬਈ ਨੀਲੀ ਬੈਠੀ ਹੈਗੀ ਇੱਕ ਤੇ ਬਾਕੀ ਚਿੱਟੇ ਬੱਚੇ ਨੇ, ਲਾਲ ਚੀਨੇ ਵੀ ਹੈਗੇ ਨੇ, ਕਾਲੇ ਚੀਨੇ ਵੀ ਹੈਗੇ ਨੇ, ਚਿੱਟੇ ਵੀ ਹੈਗੇ ਨੇ, ਸਾਰੇ ਨੇ। ਬਾਕੀ ਇੱਧਰ ਰੱਤੇ ਬੈਠੇ ਨੇਗੇ, ਸ਼ਾਹ ਅੱਖੇ ਬੈਠੇ ਨੇ। ਕਰੋ ਚੈੱਕ ਕਬੂਤਰ, ਇਹ ਸਾਰੇ ਬਾਈ ਇਹਦੇ ਦੋ ਹਜ਼ਾਰ ਛੱਬੀ ਦੇ ਨੇ ਜਿਹੜੇ ਉੱਡਣ ਲੱਗ ਗਏ, ਛੇ ਛੇ ਸੱਤ ਸੱਤ ਘੰਟੇ ਉੱਡ ਕੇ ਆਉਂਦੇ ਨੇ। ਬਾਕੀ ਬਹੁਤ ਸੋਹਣੇ ਨੇ ਜਾਨਵਰ ਤੇ ਬਾਕੀ ਕਰਵਾਉਣੇ ਆ ਤੀਸਰੇ ਖੁੱਡੇ ਦਾ ਸ਼ੌਂਕ। ਆ ਜਾਓ ਫਿਰ। ਬਾਕੀ ਇੱਧਰ ਹੈਗਾ ਬੂਰੇ ਦਾ ਤੀਸਰਾ ਖੁੱਡਾ ਬਾਈ, ਇੱਧਰ ਹੈਗੀਆਂ ਨੇ ਸਾਰੀਆਂ ਕਬੂਤਰੀਆਂ ਜਿਹੜੀਆਂ ਦੇ ਬੱਚੇ ਲੈ ਲਏ ਤੇ ਬੂਰੇ ਨੇ ਲਿਆ ਕੇ ਉੱਤੇ ਛੱਡ ਰੱਖੀਆਂ ਨੇ। ਬਾਕੀ ਕਰਵਾਉਣੇ ਆ ਤੁਹਾਨੂੰ ਚੈੱਕ ਕਬੂਤਰੀਆਂ ਤੇ ਆ ਜਾਓ। ਦੇਖੋ ਵੀ ਆਹ ਬੈਠੀਆਂ ਨੇ ਸਾਰੀਆਂ ਕਬੂਤਰੀਆਂ, ਵੱਡੀਆਂ ਕਬੂਤਰੀਆਂ ਨੇ ਇਹ ਬਾਈ ਦੀਆਂ, ਜਿਨ੍ਹਾਂ ਦੇ ਬੱਚੇ ਬੁੱਚੇ ਲੈ ਕੇ ਮਤਲਬ ਚਾਰ ਚਾਰ ਬੱਚੇ ਪੂਰੇ ਹੋ ਗਏ ਤੇ ਕਬੂਤਰੀਆਂ ਖਾਲੀ ਕਰਤੀਆਂ। ਬਾਕੀ ਆਹ ਖੁੱਡੇ 'ਚ ਬੈਠੀਆਂ ਨੇ, ਦੇਖ ਸਕਦੇ ਹੋ ਤੁਸੀਂ, ਕੁਝ ਕਬੂਤਰੀਆਂ ਬੈਠੀਆਂ ਨੇ ਇੱਧਰ ਆਪਣੀਆਂ।
ਆਹ ਦੇਖੋ, ਤੇ ਬਾਕੀ ਬਹੁਤ ਸੋਹਣੇ ਜਾਨਵਰ ਨੇ, ਸਾਫ ਸਫਾਈ ਵੀ ਬਾਈ ਦੀ ਪੂਰੀ ਆ ਬਾਈ। ਜਿਵੇਂ ਆਹ ਮੌਸਮ ਦੇ ਵਿੱਚ ਬਿਮਾਰੀਆਂ ਪੈਂਦੀਆਂ ਨੇ, ਬਾਕੀ ਕਲੀ ਕੁਲੀ ਵਧੀਆ ਖੰਡਾਈ ਹੋਈ ਹੈਗੀ। ਇੱਧਰ ਸਿਸਟਮ ਜਾਲੀਆਂ ਜੂਲੀਆਂ ਵਧੀਆ, ਕ੍ਰੋਸਿੰਗ ਵਾਲੀ ਹਵਾ ਹੁਵਾ ਦਾ ਪ੍ਰਬੰਧ ਆ ਪੂਰਾ ਬਾਈ ਦਾ। ਤੇ ਬਾਕੀ ਕਬੂਤਰੀਆਂ ਬਹੁਤ ਸੋਹਣੀਆਂ ਨੇ। ਤੇ ਬਾਕੀ ਕਰਦੇ ਆ ਬੂਰੇ ਨਾਲ ਗੱਲਾਂ ਬਾਤਾਂ ਤੇ ਇਹਦੇ ਤੋਂ ਪੁੱਛਦੇ ਆ ਜਿਹੜੇ ਜਿਹੜੇ ਜਾਨਵਰ ਜਿੱਤੇ ਨੇ, ਉਹਨਾਂ ਦਾ ਵੀ ਕਰਵਾਉਣੇ ਆਗੇ ਤੁਹਾਨੂੰ ਸ਼ੌਂਕ ਆ ਜੀ। ਭਾਈ ਜਿਹੜੀ ਕਬੂਤਰੀ ਬੂਰਾ ਲੈ ਕੇ ਆਇਆ, ਇੱਥੇ ਘਰ ਦੀਆਂ ਬਾਜ਼ੀਆਂ ਛੁੱਟਦੀਆਂ ਨੇ ਮੋਹਾਲੀ ਏਰੀਏ 'ਚ। ਇਹਨੇ ਘਰੇ ਦੋ ਵਾਰੀ ਕਬੂਤਰੀ ਛੱਡੀ ਸੀ ਤੇ ਦੋ ਬਾਜ਼ੀਆਂ ਜਿੱਤੀ ਹੋਈ ਆ। ਘਰ ਦੀਆਂ ਬਾਜ਼ੀਆਂ ਇਹਨੇ ਖਤਮ ਕੀਤੀਆਂ ਹੋਈਆਂ ਨੇ, ਮਤਲਬ ਜਿੱਤੀ ਹੋਈ ਆ। ਤੀਸਰੀ ਵਾਰੀ ਬੂਰਾ ਕਹਿੰਦਾ ਮੈਂ ਬਾਹਰ ਛੱਡੀ ਸੀ ਬਾਈ ਮੋਟਰਸਾਈਕਲ ਵਾਲੀ ਬਾਜੀ, ਉਹਦੇ ਵੀ ਇਹ ਉੱਥੋਂ ਤੁਰ ਗਈ ਸੀ ਬਾਜੀ ਤੋਂ ਤੇ ਘਰੇ ਆ ਗਈ ਸੀਗੀ। ਮਤਲਬ ਨੇੜੇ ਤੇੜੇ ਕਿਸੇ ਪਿੰਡ 'ਚ ਛੱਡੀ ਸੀ, ਉੱਥੋਂ ਘਰੇ ਆ ਗਈ ਬਾਜੀ। ਤੇ ਬਾਕੀ ਕਬੂਤਰੀ ਦਾ ਕਰਵਾਉਣੇ ਆਗੇ ਸ਼ੌਂਕ, ਕਰਦੇ ਆ ਜ਼ੂਮ ਆਪਾਂ ਕਬੂਤਰੀ ਤੇ, ਤੁਸੀਂ ਕਰਿਓ ਚੈੱਕ ਬਈ। ਤੇ ਬਾਕੀ ਆਹ ਹੈਗੀ ਆ ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਕਲਫ ਨੋਕੀ ਆ, ਬਾਕੀ ਬਹੁਤ ਚੰਗੀ ਆ ਬਾਈ। ਫਰ ਫੁਰ ਕਰ ਸਕਦੇ ਹੋ ਚੈੱਕ। ਝਾੜ ਪਾ ਰੱਖਿਆ, ਹੁਣ ਤਾਂ ਵੱਡੀ ਆ ਨਾ ਕਬੂਤਰੀ, ਝਾੜ ਪਿਆ ਹੋਇਆਗਾ। ਬੱਚੇ ਬੁੱਚੇ ਇਹਦੇ ਲੈ ਲਏ ਬੂਰੇ ਨੇ, ਪਿਛਲੇ ਸਾਲ ਵਾਲੀ ਮਦੀਨ ਆ ਬਾਈ ਇਹਦੀ। ਤੇ ਬਾਕੀ ਕਰੋ ਚੈੱਕ ਕਬੂਤਰੀ, ਚਿੱਟੀਆਂ ਅੱਖਾਂ ਦੀ ਆ। ਤੇ ਬਾਕੀ ਆਪਾਂ ਬੂਰਾ ਤੁਹਾਨੂੰ ਹੋਰ ਦਿਖਾਉਂਦਾ ਕਬੂਤਰ ਤੇ ਉਹਨਾਂ ਦਾ ਕਰਵਾਉਂਦੇ ਆਗੇ ਸ਼ੌਂਕ। ਵੀ ਬਾਈ ਜਿਹੜਾ ਕਬੂਤਰ ਲੈ ਕੇ ਆਇਆ ਚੱਕ ਕੇ, ਇਹ ਦੋ ਹਜ਼ਾਰ ਚੌਵੀ ਚ ਜਿੱਤਿਆ ਸੀਗਾ, ਮਤਲਬ ਇਹਦਾ ਭਰਾ ਵੀ ਜਿੱਤਿਆ ਸੀਗਾ ਬਾਹਰ ਪਿੰਡ 'ਚ, ਉਹਦਾ ਵੀ ਕਰਵਾਵਾਂਗੇ ਸ਼ੌਂਕ। ਤੇ ਆਹ ਕਬੂਤਰ ਜਿੱਤਿਆ ਸੀ ਬਈ, ਹਿੱਸਾ ਆ ਗਿਆ ਸੀਗਾ ਆਪਾਂ ਨੂੰ ਵੀਹ ਹਜ਼ਾਰ ਰੁਪਇਆ ਕਬੂਤਰ ਨੇ ਜਿੱਤਿਆ ਸੀ ਤੇ ਜਿੱਤ ਕੇ ਵਧੀਆ ਟਾਈਮ ਕੀਤਾ ਸੀ ਇਹਨੇ। ਤੇ ਬਾਕੀ ਕਰਵਾਉਣੇ ਆ ਤੁਹਾਨੂੰ ਚੈੱਕ ਕਬੂਤਰ, ਖੱਟੀਆਂ ਅੱਖਾਂ ਦਾ ਤੇ ਬਗਲ 'ਚ ਰੰਗ ਆ ਹਜੇ ਵੀ ਇਹਦੇ ਲਾਲ ਆ ਤੇ ਕਾਲੀ ਟੋਰੀ ਆ ਬਾਈ।
ਰੰਗ ਵੀ ਪੁਰਾਣਾ ਤੇ ਕਾਲੀ ਟੋਰੀ
ਅੱਖਾਂ ਕਰਵਾਉਣੇ ਆ ਚੈੱਕ, ਖੱਟੀਆਂ ਅੱਖਾਂ ਦਾ ਕਬੂਤਰ ਆ।
ਭਾਈ ਵੀ ਦਿਖਾ ਦਿੰਦਾ।
ਤੇ ਇਹਦੇ ਭਰਾ ਵੀ ਤੁਹਾਨੂੰ ਕਰਵਾਉਣੇ ਆਗੇ ਸ਼ੌਂਕ ਆ। ਵੀ ਆਪ ਬਾਜੀ ਜਿੱਤਿਆ ਤੇ ਇਹਦਾ ਭਰਾ ਵੀ ਬਾਜੀ ਜਿੱਤਿਆ, ਬਾਕੀ ਇਹਦੇ ਭਰਾ ਦਾ ਵੀ ਕਰਵਾਉਣੇ ਆਗੇ ਸ਼ੌਂਕ। ਆਜੋ। ਇੱਧਰ ਆ ਗਿਆ ਬਈ ਉਹ ਕਬੂਤਰ ਦਾ ਭਾਈ। ਇਹ ਬੂਰਾ ਕਹਿੰਦਾ ਬਈ ਬੱਚਾ ਹੁੰਦਾ ਜਿੱਤਿਆ ਸੀ, ਹਜੇ ਇੱਕ ਵੀ ਕਲੀ ਨਹੀਂ ਝਾੜੀ ਸੀ, ਚੀਕ ਬੱਚਾ ਸੀ ਜਦੋਂ ਇਹ ਜਿੱਤਿਆ ਸੀ ਕਬੂਤਰ। ਇਹ ਵੀ ਬਾਜੀ ਜਿੱਤਿਆ ਸੀ ਤੇ ਪੀਲੀਆਂ ਅੱਖਾਂ ਦੀ ਇਹ ਆ। ਇਹ ਬੂਰੇ ਹੋਰਾਂ ਨੇ ਹੁਣ ਘਰੇ ਰੋਕ ਰੱਖੇ ਨੇਗੇ ਕਬੂਤਰ, ਵੱਡੇ ਪੱਠੇ ਨੇਗੇ। ਬਾਕੀ ਦੇਖੋ ਪੀਲੀਆਂ ਅੱਖਾਂ ਦਾ ਕਲਫ ਨੋਕਾ ਗਾ ਕਬੂਤਰ ਤੇ ਬਹੁਤ ਸੋਹਣਾ ਕਬੂਤਰ ਇਹ ਵੀ। ਬਾਕੀ ਕਰੋ ਤੁਸੀਂ ਚੈੱਕ। ਤੇ ਬਾਕੀ ਬਾਈ ਦੇ ਜਿਹੜੇ ਹੋਰ ਵੀ ਕਬੂਤਰ ਜਿੱਤੇ ਨੇ ਉਹਨਾਂ ਦਾ ਵੀ ਕਰਵਾਵਾਂਗੇ ਤੁਹਾਨੂੰ ਸ਼ੌਂਕ ਆ। ਬਾਕੀ ਪੱਲਾ ਪੁੱਲਾ ਦੇਖ ਲਓ ਕਬੂਤਰ ਦਾ ਪੂਰਾ ਸੋਹਣਾ ਬਾਈ, ਫਰ ਫੁਰ ਪੂਰੇ ਵਧੀਆ ਨੇ, ਮੋਟੇ ਫਰ ਨੇਗੇ ਤੇ ਕਬੂਤਰ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਬਾਕੀ ਹੁਣ ਬੂਰਾ ਲੈ ਕੇ ਆਉਂਦਾ ਅਗਲਾ ਕਬੂਤਰ, ਉਹਦਾ ਕਰਵਾਉਣੇ ਆ ਸ਼ੌਂਕ। ਕਬੂਤਰ ਬੂਰਾ ਹੁਣ ਲੈ ਕੇ ਆਇਆ ਵੀਰੇ, ਇਹਦੀ ਭੈਣ ਛੱਡੀ ਸੀ ਇਹਨੇ ਬਾਹਰ ਆ ਤੇ ਉਹ ਢਾਂਗੀ ਚੜੀ ਨਹੀਂ ਸੀ, ਮਤਲਬ ਉੱਤੇ ਰਹਿ ਗਈ ਸੀਗੀ ਕਬੂਤਰੀ। ਤੇ ਆਹ ਕਬੂਤਰ ਬੂਰੇ ਨੇ ਘਰੇ ਰੋਕ ਲਿਆ ਸੀ ਨਸਲ ਦੇ ਵਾਸਤੇ, ਉਹ ਛੱਡਿਆ ਨਹੀਂ ਸੀਗਾ ਬਾਜੀ। ਤੇ ਬਾਕੀ ਕਬੂਤਰ ਕਰੋ ਚੈੱਕ, ਇਹਦੀ ਭੈਣ ਤਾਂ ਗਮਾਚ ਗਈ ਬਾਈ ਦੂਸਰੇ ਪਿੰਡ 'ਚ, ਮੁੜ ਕੇ ਉੱਤੋਂ ਢਾਂਗੀ ਚੜੀ ਨਹੀਂ ਗਈ ਉਹ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਬੂਤਰ ਕਾਲੀ ਨੋਕ ਦਾ, ਖੱਟੀਆਂ ਅੱਖਾਂ ਦਾ ਤੇ ਬਾਕੀ ਲਾਲ ਕਾਲਾ ਚੀਨਾ ਕਬੂਤਰ ਆ। ਛੱਟ ਨੇ ਕਬੂਤਰ ਦੇ ਸਿਰ ਤੇ ਤੇ ਪੂਛ 'ਚ ਵੀ ਕਾਲੇ ਫਰ ਨੇ। ਬਾਕੀ ਬੂਰੇ ਨੇ ਝਾਲਰ ਕੀਤੀ ਹੋਈ ਅੱਧੀ ਤੇ ਬਾਕੀ ਲੌਂਸ ਲੂੰਸ ਆ ਬਾਈ ਪੂਛ ਦੇ ਵਿੱਚ ਪੂਰਾ ਵਧੀਆ, ਪੰਜੇ ਪੁੰਜੇ ਵੀ ਬਾਈ ਪੂਰੇ ਨਾਭੀ ਪੈਰਾਂ ਦਾ ਗਾ ਤੇ ਬਹੁਤ ਚੰਗਾ ਕਬੂਤਰ ਆ।
ਬਾਕੀ ਇੱਧਰ ਗੋਪੀ ਹੋਰੀ ਬਾਈ ਬੂਰੇ ਹੋਰਾਂ ਦੇ ਕਬੂਤਰ ਚੈੱਕ ਕਰੀ ਜਾਂਦੇ ਨੇ ਫੜ ਕੇ। ਉੱਧਰ ਸਾਹਮਣੇ ਆਕਾਸ਼ ਖੜਿਆ ਹੈਗਾ ਤੇ ਹਰਜੋਤ ਖੜਿਆ, ਤੇ ਬਾਕੀ ਇੱਧਰ ਗੋਪੀ ਆਪਣਾ, ਤੇ ਕਰੋ ਚੈੱਕ ਇਹਨਾਂ ਦੀ ਵੀ ਵੀਡੀਓ। ਤੇ ਬਾਕੀ ਇਹ ਕਬੂਤਰ ਦੇਖੀ ਜਾਂਦੇ ਨੇ ਬਾਈ ਦੇ ਜਿਹੜੇ ਪੱਠੇ ਨਵੇਂ ਨੇਗੇ, ਕਰੀ ਜਾਂਦੇ ਨੇ ਚੈੱਕ। ਇੱਧਰ ਬੂਰਾ ਲੈ ਕੇ ਆ ਗਿਆ ਦੋ ਪੱਠੀਆਂ ਬਾਈ। ਇਹਨਾਂ ਦੇ ਭਰਾ ਨੇ ਪਿਛਲੇ ਸਾਲ ਫਰਾਟਾ ਪੱਖਾ ਜਿੱਤਿਆ ਸੀਗਾ, ਕਬੂਤਰ ਤਾਂ ਉਹ ਗਮਾਚ ਗਿਆ ਸੀ ਬਾਜੀ ਤੇ। ਇਹ ਨਵੇਂ ਸਾਲ ਦੇ ਪੱਠੇ ਨੇਗੇ, ਦੋ ਹਜ਼ਾਰ ਛੱਬੀ ਵਾਸਤੇ ਕਢਵਾਏ ਨੇ ਬੂਰੇ ਨੇ। ਦੋਨੇ ਪੱਠੀਆਂ ਬਣ ਗਈਆਂ ਬੂਰਾ ਕਹਿੰਦਾ, ਤੇ ਅਗਲੇ ਸਾਲ ਇਹਨਾਂ ਨੂੰ ਛੱਡਣਾ ਬਾਈ ਦੋ ਹਜ਼ਾਰ ਛੱਬੀ ਦੇ ਵਿੱਚ। ਤੇ ਬਾਕੀ ਕਰੋ ਚੈੱਕ। ਉਹ ਤੋਂ ਬਾਅਦ ਬੂਰੇ ਨੇ ਉਹ ਟਰੈਕਟਰ ਵਾਲੀ ਬਾਜੀ ਛੱਡ ਲਿਆ ਸੀਗਾ ਕਬੂਤਰ ਫਰਾਟਾ ਪੱਖਾ ਜਿੱਤ ਕੇ, ਤੇ ਉਹ ਤੋਂ ਬਾਅਦ ਉਹ ਗਵਾਚ ਗਿਆ ਬਾਈ ਕਬੂਤਰ ਬਾਹਰ। ਤੇ ਹੁਣ ਇਹ ਜਿਹੜੀਆਂ ਦੋ ਪੱਠੀਆਂ ਨੇ ਉਹਦੀਆਂ ਸਕੀਆਂ ਭੈਣਾਂ ਨੇਗੀਆਂ। ਤੇ ਬਾਕੀ ਕਰੋ ਤੁਸੀਂ ਕਬੂਤਰੀਆਂ ਦਾ ਸ਼ੌਂਕ, ਬਹੁਤ ਸੋਹਣੀਆਂ ਨੇ ਬਾਈ ਕਬੂਤਰੀਆਂ ਦੋਨੇ, ਇੱਕ ਲਾਲ ਚੀਨੀ ਆ ਤੇ ਇੱਕ ਚਿੱਟੀ ਕਬੂਤਰੀ ਆ, ਕਲਫ ਨੋਕੀ ਆ, ਖੱਟੀਆਂ ਅੱਖਾਂ ਦੀ ਆ, ਦੋਨੇ ਖੱਟੀਆਂ ਅੱਖਾਂ ਦੀਆਂ ਨੇ। ਤੇ ਇਹਦੀ ਪੂਛ ਪਾਸ਼ ਵੀ ਬਾਈ ਕਾਲੀ ਆ, ਤੇ ਬਾਕੀ ਬਹੁਤ ਸੋਹਣੀ ਕਬੂਤਰੀ ਹੈਗੀ ਆ, ਕਰ ਸਕਦੇ ਹੋ ਚੈੱਕ, ਪੱਲੇ ਦਾ ਕਰੋ ਸ਼ੌਂਕ। ਤੇ ਬਾਕੀ ਆਹ ਦੋ ਕਬੂਤਰੀਆਂ ਨੇ ਵੀਰੇ ਜਿਹੜੀਆਂ ਇਹਦੇ ਭਰਾ ਬਾਜੀ ਜਿੱਤਿਆ ਸੀਗਾ ਫਰਾਟਾ ਪੱਖਾ, ਤੇ ਉਹ ਤੋਂ ਬਾਅਦ ਇਹਨੇ ਟਰੈਕਟਰ ਵਾਲੀ ਬਾਜੀ ਛੱਡਿਆ ਸੀ ਤੇ ਉਹ ਕਬੂਤਰ ਗਮਾਚ ਗਿਆ ਸੀ। ਆ ਦੋ ਹਜ਼ਾਰ ਛੱਬੀ ਚ ਛੱਡਾਂਗੇ ਆਪਾਂ, ਤੇ ਬਾਕੀ ਦੇਖਦੇ ਹਾਂ ਦੋ ਹਜ਼ਾਰ ਛੱਬੀ ਚ ਇਹ ਕੀ ਕਰਦੀਆਂ ਨੇ ਵੀਰੇ, ਆਪਦੇ ਭਰਾ ਦਾ ਮੁਕਾਬਲਾ ਕਰਦੀਆਂ ਨੇ, ਕੀ ਕਰਦੀਆਂ ਨੇ ਕੀ ਨਹੀਂ ਕਰਦੀਆਂ। ਬਾਕੀ ਉਦੋਂ ਤੁਹਾਨੂੰ ਅਪਡੇਟ ਦੇਵਾਂਗੇ ਦੋ ਹਜ਼ਾਰ ਛੱਬੀ ਚ। ਕੀ ਬਾਈ ਖੁੱਡੇ ਬਹੁਤ ਸੋਹਣੇ ਪਾਏ ਹੋਏ ਨੇ ਬੂਰੇ ਨੇ, ਹਵਾਦਾਰ ਖੁੱਡੇ ਨੇ, ਪਿੱਛੇ ਵੀ ਜਾਲੀਆਂ ਲੱਗੀਆਂ ਹੋਈਆਂ ਨੇ, ਅੱਗੇ ਵੀ ਜਾਲੀਆਂ ਲੱਗੀਆਂ ਨੇ, ਸਾਈਡਾਂ ਤੇ ਵੀ ਵਿਚਾਲੇ ਵੀ ਜਾਲੀਆਂ ਜੂਲੀਆਂ ਵਧੀਆ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਬੂਰੇ ਦਾ ਪੂਰਾ ਸੈਟਅਪ ਆ, ਇੱਧਰ ਗੋਪੀ ਹੋਰੀ ਖੜੇ ਨੇਗੇ। ਤੇ ਬਾਕੀ ਬਹੁਤ ਸੋਹਣਾ ਸੈਟਅਪ ਆ ਬਾਈ ਦਾ। ਇੱਧਰ ਨੈੱਟ ਲਾਇਆ ਹੋਇਆ ਬਾਈ ਨੇ ਖੁੱਡਿਆਂ ਦੇ ਅੱਗੇ, ਤੇ ਆਪਾਂ ਤੁਹਾਨੂੰ ਪਿੱਛੇ ਕਰਕੇ ਦਿਖਾਉਣੇ ਆ। ਆਹ ਦੇਖੋ ਬਾਈ ਐਡਾ ਵੱਡਾ ਨੈੱਟ ਲਾਇਆ ਹੋਇਆ ਤੇ ਬਹੁਤ ਸੋਹਣੇ ਖੁੱਡੇ ਨੇ। ਬਾਕੀ ਤੁਸੀਂ ਇੱਥੋਂ ਦੇਖ ਸਕਦੇ ਹੋ ਖੁੱਡੇ ਤਿੰਨੇ ਵਧੀਆ ਨੇ ਤੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਹੋਇਆ। ਇੱਧਰ ਬਾਈ ਦੀਆਂ ਛਾਤਰੀਆਂ ਲੱਗੀਆਂ ਹੋਈਆਂ ਨੇ, ਦੋ ਛਾਤਰੀਆਂ ਬੱਚੇ ਗਜਾਉਂਦੇ ਹੁੰਦੇ ਨੇਗੇ ਦੋ ਹਜ਼ਾਰ ਛੱਬੀ ਵਾਲੇ। ਤੇ ਬਾਕੀ ਹੁਣ ਆਪਾਂ ਚੱਲਦੇ ਆਂਗੇ ਥੱਲੇ, ਇਹਦੇ ਵੱਡੇ ਕਬੂਤਰਾਂ ਦਾ ਸ਼ੌਂਕ ਕਰਵਾਉਂਦੇ ਆ, ਵੱਡੀਆਂ ਜੋੜੀਆਂ ਹੈਗੀਆਂ ਨੇ ਥੱਲੇ ਬੂਰੇ ਦੀਆਂ, ਉਹਨਾਂ ਦਾ ਜਾ ਕੇ ਕਰਵਾਉਂਦੇ ਆ ਤੁਹਾਨੂੰ ਸ਼ੌਂਕ। ਆਜੋ ਫਿਰ ਚੱਲਦੇ ਆ ਥੱਲੇ ਆਪਾਂ। ਇੱਧਰ ਬਾਈ ਜਿਹੜੀਆਂ ਬੂਰੇ ਦੀਆਂ ਵੱਡੀਆਂ ਜੋੜੀਆਂ ਨੇ, ਬਾਕੀ ਬੱਚੇ ਪਾਲਣ ਵਾਲੀਆਂ ਜੋੜੀਆਂ ਨੇ, ਉਹ ਵੀ ਸਾਰੀਆਂ ਇੱਧਰ ਛੱਡੀਆਂ ਹੋਈਆਂ ਨੇ। ਬਾਕੀ ਇੱਧਰ ਛੋਟਾ ਜਿਹਾ ਸੈਟਅਪ ਬਣਾਇਆ ਹੋਇਆ ਹੈਗਾ ਮੁੰਡੇ ਨੇ ਕਮਰੇ ਦੇ ਵਿੱਚ, ਕਮਰਾ ਪੱਕਾ ਹੈਗਾ ਤੇ ਬਾਕੀ ਥੱਲੋਂ ਕੱਚਾ ਬਾਈ, ਤੇ ਬਹੁਤ ਸੋਹਣਾ ਸੈਟਅਪ ਬਣਾਇਆ ਹੋਇਆ। ਬਾਕੀ ਤੁਹਾਨੂੰ ਪਹਿਲਾਂ ਕਰਵਾਉਣੇ ਹੈਗੇ ਆਪਾਂ ਸੈਟਅਪ ਚੈੱਕ। ਆਹ ਦੇਖੋ ਐਵੇਂ ਨੈੱਟ ਨੁੱਟ ਲਾ ਕੇ ਇਹਨੇ ਲੋਹੇ ਦੀਆਂ ਪਾਈਪਾਂ ਲਾ ਕੇ ਬਾਕੀ ਲਾਤਾ ਸਾਈਡਾਂ ਤੇ ਲਿਆ ਕੇ ਨੈੱਟ, ਜਾਲੀ ਦੇ ਨਾਲੋਂ ਲੋਹੇ ਦੀ ਜਾਲੀ ਨਹੀਂ ਲਾਈ ਇਹਨੇ, ਘਰੇ ਲਿਆ ਕੇ ਨੈੱਟ ਲਾ ਲਿਆ ਬਾਈ। ਤੇ ਬਾਕੀ ਬਹੁਤ ਸੋਹਣਾ ਲੱਗਦਾ ਹੈਗਾ, ਜੇ ਕਿਸੇ ਵੀਰ ਭਰਾ ਨੇ ਐਵੇਂ ਲਾਉਣਾ ਹੋਵੇ ਆਪਦੇ ਖੁੱਡਿਆਂ ਦੇ ਅੱਗੇ ਤਾਂ ਆਹ ਸਿਸਟਮ ਵੀ ਵਧੀਆ ਵੀ ਲਿਆ ਕੇ ਆਪਾਂ ਲੋਹੇ ਦੀਆਂ ਪਾਈਪਾਂ ਵੈਲਡ ਕਰਕੇ ਜ਼ਿਆਦਾ ਖਰਚਾ ਨਾ ਕਰਨ ਨਾਲੋਂ ਇਹ ਸਿਸਟਮ ਬਣਾ ਸਕਦੇ ਹਾਂ ਆਪਾਂ। ਤੇ ਬਾਕੀ ਵਧੀਆ ਸਿਸਟਮ ਆ। ਤੇ ਬਾਕੀ ਹੁਣ ਆਪਾਂ ਤੁਹਾਨੂੰ ਬੂਰੇ ਦੀਆਂ ਦਿਖਾਉਂਦੇ ਆ ਵੱਡੀਆਂ ਜੋੜੀਆਂ, ਇੱਕ ਦੋ ਕਬੂਤਰ ਦਿਖਾ ਦਾਂਗੇ ਜਿਨ੍ਹਾਂ ਦੇ ਭੈਣ ਭਰਾ ਜਾਂ ਧੀਆਂ ਪੁੱਤ ਜਿੱਤੇ ਹੋਏ ਨੇ ਅੱਗੇ, ਉਹਨਾਂ ਦਾ ਸ਼ੌਂਕ ਕਰਵਾ ਦਿੰਦੇ। ਬਾਕੀ ਇੱਕ ਵਾਰੀ ਤੁਹਾਨੂੰ ਕੈਮਰਾ ਘੁਮਾ ਕੇ ਸਾਰੇ ਕਬੂਤਰਾਂ ਦਾ ਸ਼ੌਂਕ ਆਪਾਂ ਕਰਵਾ ਦਾਂਗੇ।
ਤੇ ਆਜੋ ਚੱਲਦੇ ਆਂਗੇ ਅੰਦਰ। ਆ ਗਏ ਸੀਗੇ ਖੁੱਡੇ ਦੇ ਅੰਦਰ ਤੇ ਆਹ ਨੇ ਵੱਡੀਆਂ ਜੋੜੀਆਂ ਬੂਰੇ ਦੀਆਂ। ਇੱਧਰ ਬੈਠੇ ਨੇ ਬਈ ਵੱਡੇ ਕਬੂਤਰ, ਕਬੂਤਰੀਆਂ ਡਰਦੇ ਮਾਰੇ ਜਾਲ ਦੇ ਨਾਲ ਚਿੰਬੜ ਗਏ। ਤੇ ਬਾਕੀ ਇੱਧਰ ਜੋੜੀ ਇੱਕ ਆਂਡੇ ਰੱਖਣ ਤਿਆਰੀ ਹੈ, ਕਬੂਤਰ ਪਿੱਛੇ ਪੈ ਰਿਹਾ ਹੈਗਾ। ਆਹ ਜੋੜੀ ਆ ਬਈ, ਰੰਗ ਬਹੁਤ ਸੋਹਣਾ ਲਾਇਆ ਹੋਇਆ ਮੁੰਡੇ ਨੇ। ਤੇ ਬਾਕੀ ਇੱਧਰ ਬੱਚੇ ਕੱਢ ਰੱਖੇ ਨੇ, ਆਹ ਬੱਚੇ ਬੈਠੇ ਨੇ ਖਾਨਿਆਂ 'ਚ। ਕੈਮਰਾ ਬਲਰ ਹੁੰਦਾਗਾ ਅੰਦਰ ਬਈ, ਚਾਨਣ ਘੱਟ ਹੈਗਾ, ਹਨੇਰਾ ਥੋੜਾ ਜਿਹਾ, ਤਾਂ ਕਰਕੇ ਵੀਡੀਓ ਸਾਫ਼ ਨਹੀਂ ਆਈ ਜਾਂਦੀ। ਬਾਕੀ ਇੱਧਰ ਜੋੜੀ ਬੈਠੀ ਹੈਗੀ, ਆਂਡੇ ਰੱਖ ਰੱਖੇ ਨੇ, ਉੱਧਰ ਬੱਚੇ ਪਏ ਨੇਗੇ। ਤੇ ਬਾਕੀ ਆਹ ਜੋੜੀਆਂ ਨੇ ਬੂਰੇ ਦੀਆਂ। ਇੱਧਰ ਥੱਲੇ ਕਬੂਤਰੀਆਂ ਨੇ ਬਈ, ਬੱਚੇ ਕੱਢ ਰੱਖੇ ਨੇਗੇ, ਇੱਕ ਜੋੜੇ ਨਾ ਬੱਚੇ ਕੱਢ ਰੱਖੇ ਨੇ ਇੱਧਰ ਖੁੰਝੇ 'ਚ। ਬਾਕੀ ਆਹ ਜੋੜੀ ਬੈਠੀ ਹੈਗੀ। ਤੇ ਬਾਕੀ ਇੱਧਰ ਕਬੂਤਰ ਬੱਚੇ ਪਾਲੀ ਜਾਂਦਾ, ਉਹ ਬੱਚੇ ਛੋਟੇ ਨੇ, ਕਬੂਤਰ ਬੈਠਾ ਹੈਗਾ ਬੱਚਿਆਂ ਤੇ। ਤੇ ਬਾਕੀ ਆਪਾਂ ਤੁਹਾਨੂੰ ਤੁਹਾਨੂੰ ਦਿਖਾਉਣੇ ਹੈਗੇ ਦੂਸਰੇ ਖੁੱਡੇ 'ਚ ਜਾ ਕੇ ਉੱਧਰ ਕਿ ਇੱਧਰ ਨੇ ਬਾਈ ਕੁਝ ਜੋੜੀਆਂ ਬੈਠੀਆਂ ਨੇ ਤੇ ਕਰੋ ਚੈੱਕ ਕਰੋ ਸ਼ੌਂਕ। ਆ ਬੈਠੀਆਂ ਨੇ ਜੋੜੀਆਂ ਇੱਧਰ, ਤਿੰਨ ਚਾਰ ਕਬੂਤਰ ਬੈਠੇ ਨੇ। ਬਾਕੀ ਇੱਧਰ ਇੱਕ ਡੱਬਾ ਕਬੂਤਰ ਬੈਠਾ ਥੱਲੇ, ਆਹ ਕਬੂਤਰੀ ਆਂਡੇ ਰੱਖਣ ਵਾਲੀ ਹੈਗੀ। ਤੇ ਬਾਕੀ ਇੱਧਰ ਬੈਠਾ ਕਬੂਤਰ, ਇੱਧਰ ਬੈਠਾ, ਤੇ ਆਹ ਬੈਠੇ ਨੇ ਦੋ ਤਿੰਨ ਕਬੂਤਰ। ਆ ਡਰਦੇ ਮਾਰੇ ਦੋ ਕਬੂਤਰ ਜਾਲ ਦੇ ਨਾਲ ਚਿੰਬੜੇ ਹੋਏ ਨੇ। ਬਾਕੀ ਕਰੋ ਸ਼ੌਂਕ ਸਾਰੇ ਕਬੂਤਰਾਂ ਦਾ, ਬਹੁਤ ਸੋਹਣੇ ਕਬੂਤਰ ਨੇਗੇ। ਤੇ ਬਾਕੀ ਆਹ ਬੂਰੇ ਦੀਆਂ ਜੋੜੀਆਂ ਨੇ। ਤੇ ਹੁਣ ਤੁਹਾਨੂੰ ਦੋ ਚਾਰ ਕਬੂਤਰ ਦਿਖਾ ਦਿੰਦੇ ਜਿਨ੍ਹਾਂ ਦਾ ਥੋੜਾ ਬਹੁਤਾ ਇਤਿਹਾਸ ਹੈਗਾ ਬਾਈ। ਬਾਕੀ ਇੱਧਰ ਦੋ ਚਾਰ ਜੋੜੀਆਂ ਇੱਧਰ ਇਹਨਾਂ ਨੇ ਡੋਲੀ ਦੇ ਵਿੱਚ ਛੱਡੀਆਂ ਹੋਈਆਂ ਨੇਗੀਆਂ। ਇੱਕ ਜੋੜੀ ਉਹ ਉੱਤੇ ਛੱਡੀ ਹੋਈ ਹੈ ਬਾਈ, ਜਦੋਂ ਇਹ ਹੁਣ ਉਸਤਾਦ ਬਣਾ ਕੇ ਆਏ ਸੀ, ਉਹਨਾਂ ਦੇ ਉਸਤਾਦ ਨੇ ਇਹਨਾਂ ਨੂੰ ਜੋੜੀ ਦਿੱਤੀ ਸੀ, ਉਹ ਜੋੜੀ ਸਾਹਮਣੇ ਛੱਡੀ ਹੋਈ ਹੈ ਇਹਨਾਂ ਨੇ ਉੱਤੇ ਛੋਟੇ ਪਿੰਜਰੇ ਦੇ ਵਿੱਚ। ਤੇ ਬਾਕੀ ਜੋੜੀਆਂ ਛੱਡੀਆਂ ਹੋਈਆਂ ਨੇ ਸਾਰੀਆਂ ਥੱਲੇ। ਤੇ ਬਾਕੀ ਉਧਰ ਬੂਰਾ ਕਬੂਤਰ ਲੈ ਕੇ ਆਉਂਦਾ, ਆਪਾਂ ਤੁਹਾਨੂੰ ਕਰਵਾਉਂਦੇ ਹੈਗੇ ਉਹਦਾ ਸ਼ੌਂਕ। ਬੂਰੇ ਦੀ ਪਈ ਆ ਤਿੰਨ ਖਾਨਿਆਂ ਵਾਲੀ ਡੋਲੀ ਤੇ ਇਹਦੇ ਵਿੱਚ ਇਹਨੇ ਬੱਚੇ ਚੱਕ ਲਏ ਵੀ ਜੋੜਿਆਂ ਦੇ ਥੱਲੋਂ, ਕਿਉਂਕਿ ਵਾਹਵਾ ਗਰੋਥ ਹੋ ਰਹੀ ਹੈਗੀ ਤੇ ਹੱਥਾਂ ਦੇ ਨਾਲ ਚੋਕ ਚੂਕ ਦੇ ਕੇ ਪਾਈ ਜਾਂਦੇ ਨੇ। ਹੈਗੇ ਨੇ ਬਾਈ ਪੰਜ ਛੇ ਬੱਚੇ ਆ ਜਾਲ ਦੇ ਵਿੱਚ। ਤੇ ਬਾਕੀ ਉਧਰ ਬੂਰਾ ਲੈ ਕੇ ਆ ਗਿਆ ਕਬੂਤਰ, ਆਪਾਂ ਤੁਹਾਨੂੰ ਕਰਵਾਉਂਦੇ ਆਂਗੇ ਸ਼ੌਂਕ ਕਬੂਤਰ ਦਾ। ਜਿਹੜਾ ਕਬੂਤਰ ਆਕਾਸ਼ ਦੇ ਹੱਥ 'ਚ ਆ ਬਾਈ ਚਿੱਟੀਆਂ ਅੱਖਾਂ ਦਾ, ਇਹ ਇਹਨਾਂ ਦਾ ਮੇਨ ਕਬੂਤਰ ਆ ਮੁੰਡਿਆਂ ਦਾ। ਬਾਕੀ ਇਹ ਕਹਿੰਦੇ ਬਾਈ ਅਸੀਂ ਘਰੇ ਰੋਕ ਲਿਆ ਸੀ, ਨਜਾਇਜ਼ ਜ਼ਿਆਦੇ ਉੱਡਦਾ ਸੀ। ਤੇ ਬਾਕੀ ਇਹਦੇ ਬੱਚੇ ਵੀ ਘਰ ਦੀਆਂ ਬਾਜ਼ੀਆਂ ਬਹੁਤ ਜਿੱਤੇ ਹੋਏ ਨੇ। ਇਹ ਕਹਿੰਦੇ ਬਾਈ ਜਿੱਥੇ ਅਸੀਂ ਇਹਦਾ ਬੱਚਾ ਛੱਡ ਦਈਏ ਕਦੇ ਵੀ ਫੈਰ ਖਾਲੀ ਨਹੀਂ ਆਂਦਾ ਕਬੂਤਰ ਦਾ। ਤੇ ਬਾਕੀ ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਜ਼ੂਮ ਕਰਕੇ ਦਿਖਾਉਣੇ ਹੈਗੇ ਕਬੂਤਰ ਚਿੱਟੀਆਂ ਅੱਖਾਂ ਦਾ। ਬਾਕੀ ਕਰੋ ਸ਼ੌਂਕ ਸਾਰੇ ਭਰਾ ਕਬੂਤਰ ਦਾ, ਆਕਾਸ਼ ਦੇ ਹੱਥ 'ਚ ਆ। ਤੇ ਆਹ ਦੇਖੋ ਬਾਈ ਕਬੂਤਰ ਦੀਆਂ ਚਿੱਟੀਆਂ ਅੱਖਾਂ ਨੇ, ਚਿੱਟੀ ਨੋਕ ਦਾ। ਤੇ ਇੱਧਰ ਪੰਜੇ ਚੈੱਕ ਕਰ ਲਓ ਕਬੂਤਰ ਦੇ। ਬਾਕੀ ਆਪਾਂ ਪੱਲਾ ਚੈੱਕ ਕਰਵਾ ਦਿੰਦੇ ਆ। ਜੇ ਆਹ ਹੈਗਾ ਬਾਈ ਪੱਲਾ, ਬਹੁਤ ਸੋਹਣਾ ਪੱਲਾ ਕਬੂਤਰ ਦਾ ਤੇ ਕਬੂਤਰ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਇੱਧਰ ਇੱਕ ਹੈਗਾ ਬੂਰੇ ਦੇ ਹੱਥ 'ਚ ਕਬੂਤਰ, ਉਹਦਾ ਵੀ ਕਰਵਾਉਣੇ ਹੈਗੇ ਸ਼ੌਂਕ। ਕਬੂਤਰ ਇੱਧਰ ਬੂਰੇ ਦੇ ਹੱਥ 'ਚ ਆ ਬਾਈ। ਇਹ ਕਹਿੰਦਾ ਬਾਈ ਇਹ ਛੋਟੇ ਪਿੰਡਾਂ ਵਾਲੇ ਕਬੂਤਰ ਨੇ। ਇਹ ਕਬੂਤਰ ਆਪ ਵੀ ਬਾਈ ਛੋਟੇ ਜਿਹੇ ਪਿੰਡ ਤੇ ਖੜ ਕੇ ਬਾਜੀ ਜਿੱਤਿਆ ਹੋਇਆ। ਤੇ ਬਾਕੀ ਇਹਦੀ ਜਿਹੜੀ ਲਾਦ ਅੱਗੇ ਉੱਡਦੀ ਆ, ਪੱਠੀਆਂ ਪੱਠੇ, ਉਹ ਵੀ ਛੋਟੇ ਛੋਟੇ ਪਿੰਡਾਂ ਤੋਂ ਗਏ ਨਹੀਂ ਤੇ ਬਾਜੀਆਂ ਜਿੱਤੇ ਹੋਏ ਨੇ। ਖੱਟੀਆਂ ਅੱਖਾਂ ਦਾ ਕਬੂਤਰ ਆ। ਤੇ ਆਪਾਂ ਕੈਮਰਾ ਜ਼ੂਮ ਕਰਕੇ ਬਾਕੀ ਤੁਹਾਨੂੰ ਕਰਵਾਉਂਦੇ ਆ ਇਹਦੀ ਅੱਖਾਂ ਦਾ ਸ਼ੌਂਕ, ਪੰਜਿਆਂ ਦਾ ਸ਼ੌਂਕ ਤੇ ਪੱਲੇ ਦਾ ਸ਼ੌਂਕ। ਤੇ ਆਜੋ ਆਪਾਂ ਜ਼ੂਮ ਕਰਦੇ ਆ ਕੈਮਰਾ। ਤੇ ਆਹ ਦੇਖੋ ਬਾਈ ਖੱਟੀਆਂ ਅੱਖਾਂ ਦਾ ਕਬੂਤਰ ਆ, ਕਲਫ ਨੋਕਾ ਗਾ। ਤੇ ਬਾਕੀ ਇਹਦੇ ਪੈਰ ਵੀ ਬਾਈ ਨਾਭੀ ਨੇਗੇ। ਤੇ ਕਰੋ ਚੈੱਕ, ਇਹਨਾਂ ਨੇ ਠੱਲ ਪੱਕੀ ਪਾਈ ਹੋਈ ਆ ਆਪਦੀ ਨਿਸ਼ਾਨੀ ਦੀ। ਠੱਲ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾ ਨਹੀਂ ਸਕਦੇ। ਬਾਕੀ ਇਹਨਾਂ ਦਾ ਪੱਲਾ ਦੇਖ ਲਓ ਕਬੂਤਰ ਦਾ, ਬਹੁਤ ਸੋਹਣਾ ਪੱਲਾ ਗਾ। ਤੇ ਬਾਕੀ ਅੱਗੇ ਹੋਰ ਕਬੂਤਰਾਂ ਦਾ ਕਰਵਾਉਂਦੇ ਆ ਕਿ ਸ਼ੌਂਕ ਅੱਜ।
ਕੀ ਬਾਈ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਹੁਣ ਆਪਾਂ ਚੱਲਦੇ ਆਂ ਬਈ ਆਪਣੇ ਸਟੋਰ ਤੇ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ ਬਈ। ਮਿਲਦੇ ਆਂ ਇੱਕ ਨਵੀਂ ਜੀ ਵੀਡੀਓ ਤੇ।